ਪੰਜਾਬੀ ਗਾਇਕ ਸ਼ੁਭਦੀਪ ਉਰਫ sidhu moosewala, ਜਿਸ ਦੀ bbc channel ਵੱਲੋਂ documentary ਰਿਲੀਜ਼ ਕੀਤੀ ਗਈ ਤੇ ਇਸ ਮਾਮਲੇ ਨੂੰ ਲੈ ਕੇ ਲਗਾਤਾਰ ਵਿਵਾਦ ਚੱਲਦਾ ਆ ਰਿਹਾ। Documentary ਰਿਲੀਜ਼ ਹੋਣ ਤੋਂ ਪਹਿਲਾਂ ਵੀ ਸਿੱਧੂ ਮੂਸੇਵਾਲੇ ਦੇ ਪਿਤਾ ਸਰਦਾਰ ਬਲਕੌਰ ਸਿੰਘ ਵੱਲੋਂ ਗੁਹਾਰ ਲਗਾਈ ਗਈ ਸੀ ਕਿ ਇਸ documentary ਨੂੰ ਰਿਲੀਜ਼ ਨਾ ਕੀਤਾ ਜਾਵੇ, ਇਸ ਦੇ ਨਾਲ ਕਿ ਇਸ ਦੇ ਉੱਪਰ ਕਾਫੀ ਜਿਹੜਾ ਅਸਰ ਪੈਂਦਾ ਗਾ। ਪਰ ਉਸ ਤੋਂ ਬਾਅਦ ਸਿੱਧੂ ਮੂਸੇਵਾਲਾ ਦੇ ਪਿਤਾ ਵੱਲੋਂ ਅਦਾਲਤ ਦਾ ਦਰਵਾਜ਼ਾ ਵੀ ਖੜਕਾਇਆ ਗਿਆ, ਪਰ documentary ਜਿਹੜੀ ਰਿਲੀਜ਼ ਕਰ ਦਿੱਤੀ ਗਈ ਸੀ, ਜਿਸ ਤੋਂ ਬਾਅਦ ਮਾਨਸਾ ਦੀ ਮਾਨਯੋਗ ਅਦਾਲਤ ਦੇ ਵਿੱਚ ਇਸ case ਦੀ ਲਗਾਤਾਰ ਜਿਹੜੀ ਸੁਣਵਾਈ ਚੱਲਦੀ ਆ ਰਹੀ ਆ। ਪਿਛਲੀ ਤਰੀਕ ਦੇ ਉੱਪਰ bbc ਦੇ ਵਕੀਲਾਂ ਵੱਲੋਂ ਇੱਕ ਐਪਲੀਕੇਸ਼ਨ ਜਿਹੜੀ ਦਾਇਰ ਕੀਤੀ ਗਈ ਸੀਗੀ, ਲਗਾਈ ਗਈ ਸੀ ਕਿ ਐਂਕਰ ਜਸਲੀਨ ਤੇ ਅੰਕਰ ਉਹਨਾਂ ਦੇ ਕੋਲ ਕੋਈ ਜਿਹੜਾ ਰਾਈਟ ਨਹੀਂ ਹੈਗਾ ਇਸ documentary ਨੂੰ ਰੋਕਣ ਦੇ ਲਈ, ਕਿਉਂਕਿ bbc ਦੇ ਕੋਲ ਇਸ ਦੇ ਪੂਰੇ ਅਧਿਕਾਰ ਹਨ। ਇਸ ਨੂੰ ਲੈ ਕੇ ਜਿਹੜਾ ਵਿਰੋਧੀ ਪੱਖ ਵੱਲੋਂ ਆਪਣੇ ਜਿਹੜੇ ਉੱਥੇ ਪੱਖ ਪੇਸ਼ ਕੀਤੇ ਗਏ ਸੀ ਤੇ ਇਸ ਨੂੰ ਲੈ ਕੇ ਜਿਹੜਾ ਮਾਨਯੋਗ ਅਦਾਲਤ ਦੇ ਵੱਲੋਂ ਮੂਸੇਵਾਲਾ ਦੇ vakeel ਨੂੰ ਜਿਹੜਾ ਇਸ ਦੇ ਉੱਪਰ ਜਵਾਬ ਦੇ ਲਈ ਕਿਹਾ ਗਿਆ ਸੀ। ਤੇ ਅੱਜ ਜਿਹੜੀ ਜਿਸ ਦੀ ਮੂਸੇਵਾਲਾ ਮਾਮਲੇ ਦੀ documentary ਦੀ ਤਰੀਕ ਮਾਨਸਾ ਦੀ ਮਾਨਯੋਗ ਅਦਾਲਤ ਦੇ ਵਿੱਚ ਸੀ, ਜਿੱਥੇ ਮਾਨਯੋਗ ਅਦਾਲਤ ਦੇ ਵਿੱਚ ਅੱਜ ਕੋਈ ਵੀ ਮੂਸੇਵਾਲਾ ਦੇ vakeel ਦੇ ਵੱਲੋਂ ਤੱਥ ਜਿਹੜੇ ਅੱਜ ਨਹੀਂ ਪੇਸ਼ ਕੀਤੇ ਗਏ, ਜਿਸ ਨੂੰ ਲੈ ਕੇ ਮਾਨਯੋਗ ਅਦਾਲਤ ਵੱਲੋਂ ਅਗਲੀ ਸੁਣਵਾਈ ਜਿਹੜੀ ਇੱਕੀ ਅਗਸਤ ਰੱਖੀ ਗਈ ਆ। ਹੁਣ ਇੱਕੀ ਅਗਸਤ ਨੂੰ ਜਿਹੜਾ ਮੂਸੇਵਾਲਾ ਦੇ ਪਰਿਵਾਰ ਦੇ vakeel ਆਪਣਾ ਜਿਹੜਾ ਪੱਖ ਪੇਸ਼ ਕਰਨਗੇ। ਹੁਣ ਦੇਖਣਾ ਹੋਏਗਾ ਕਿ ਇੱਕੀ ਅਗਸਤ ਨੂੰ ਇਸ ਮਾਮਲੇ ਦੇ ਉੱਪਰ ਕੀ ਕੁਝ ਜਿਹੜਾ ਸਾਹਮਣੇ ਆਏਗਾ। ਅਮਰਜੀਤ ਸਿੰਘ, Punjab Tak, ਮਾਨਸਾ।